ਕੋਈ ਨਹੀਂ ਫਿਰ।
ਅੱਜ ਬੜਾ ਹੀ ਸੁਭਾਗਾ ਦਿਨ ਹੈ ਕਿ ਇੱਥੋਂ ਦੀ ਜੋ ਮੈਰਾਥਨ ਦੀ ਟੀਮ ਹੈ, ਸਾਰੀ ਮੰਡੀ ਦੇ ਸਹਿਯੋਗ ਦੇ ਨਾਲ ਔਰ ਪਤਵੰਤੇ ਸੱਜਣਾਂ ਦੇ ਸਹਿਯੋਗ ਨਾਲ ਇੱਥੇ ਮੈਰਾਥਨ ਕਰਵਾਇਆ, ਜਿਹਦੇ ਵਿੱਚ 14 ਸਾਲ ਦੇ ਬੱਚਿਆਂ ਤੋਂ ਲੈ ਕੇ 50 ਸਾਲ ਦੇ ਨੌਜਵਾਨਾਂ ਤੋਂ ਵੀ ਉੱਪਰ ਤੱਕ ਦਾ, ਜਿਨ੍ਹਾਂ ਨੇ ਕਿ ਇਸ ਮੈਰਾਥਨ ਦੇ ਵਿੱਚ ਹਿੱਸਾ ਲਿਆ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਪਿਛਲੇ ਸਾਲ ਵੀ ਇਸ ਟੀਮ ਨੇ ਇਹ ਮੈਰਾਥਨ ਕਰਵਾਇਆ ਸੀ, ਪਰ ਥੋੜ੍ਹੀ ਜਿਹੀ ਗੱਲ ਹੋਰੂ ਲੱਗਦੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਸ ਨੂੰ ਕਿਸੇ ਖੁੱਲ੍ਹੇ ਥਾਂ ਦੇ ਵਿੱਚ ਕਰਵਾਈਏ ਤਾਂ ਕਿ ਸਾਰੇ ਹੀ ਦਰਸ਼ਕ ਵੇਖ ਸਕਣ। ਹੁਣ ਤਾਂ ਜੋ ਸਟੇਜ ਤੇ ਬੈਠੇ ਹੁੰਦੇ ਹੈ, ਉਹ ਵੇਖ ਨਹੀਂ ਸਕਦੇ ਕਿਹੜਾ ਮੂਹਰੇ ਆਉਂਦਾ, ਕਿਹੜਾ ਪਿੱਛੇ ਜਾਂਦਾ, ਕੋਈ ਫਸਟ ਆ ਗਿਆ ਜਾਂ ਸੈਕਿੰਡ ਆ ਗਿਆ। ਸੋ ਆਪਾਂ ਕੋਸ਼ਿਸ਼ ਕਰਾਂਗੇ, ਪੰਜਾਬ ਸਰਕਾਰ ਤੋਂ ਵੀ ਮੰਗ ਕਰਾਂਗੇ ਕਿ ਇੱਥੇ ਇੱਕ ਵੱਡਾ ਖੇਡ ਸਟੇਡੀਅਮ ਬਣਾਇਆ ਜਾਵੇ। ਸੋ ਮੈਂ ਮੰਡੀ ਨਿਵਾਸੀਆਂ ਦਾ, ਸਾਡੇ ਪ੍ਰਧਾਨ ਰਾਜੂ ਜੀ ਦਾ, ਕਸ਼ਮੀਰੀ ਲਾਲ ਜੀ ਦਾ ਔਰ ਸਾਰੇ ਹੀ ਜੋ ਐਮਸੀ ਸਾਹਿਬਾਨ ਹੈਗੇ ਆ, ਭੱਲਾ ਜੀ ਸਾਡੇ ਚੇਅਰਮੈਨ ਇੰਪਰੂਵਮੈਂਟ ਟਰਸਟ ਇੱਥੇ ਆਏ ਹੋਏ, ਮਿੰਟਾ ਜੀ, ਜਿਨ੍ਹਾਂ ਨੇ ਕਿ ਬਹੁਤ ਵੱਡਾ ਯੋਗਦਾਨ ਪਾਇਆ, ਇਹਨਾਂ ਦਾ ਵੀ ਬਹੁਤ ਵੱਡਾ ਧੰਨਵਾਦ। ਸੋ ਸਾਰੇ ਮੰਡੀ ਨਿਵਾਸੀਆਂ ਦਾ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਕਿ ਮਿਲ ਕੇ ਇਹ ਮੈਰਾਥਨ ਦਾ ਫੰਕਸ਼ਨ ਕਰਵਾਇਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਰ, ਤਿੰਨ ਬੱਚੇ ਰਹਿ ਗਏ ਸਰ। ਚਲੋ।
ਦੌੜ ਚੱਲ ਰਹੀ ਹੈ।
ਜਿਹੜੀ ਗੋਨਿਆਣੇ ਸ਼ਹਿਰ ਦੇ ਵਿੱਚ ਮੈਰਾਥਨ ਦੇ ਵਿੱਚ ਮੈਂ ਦੇਖਿਆ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਪਾਰਟੀਸਪੇਸ਼ਨ ਹੋਈ ਹੈ। ਬਹੁਤ ਅੱਛੀ ਗੱਲ ਹੈ। ਐਸੋਸੀਏਸ਼ਨ ਨੂੰ ਵੀ ਮੈਂ ਸਾਰੀ ਵਧਾਈ ਦਿੰਦਾ, ਸਾਰੇ ਪ੍ਰਬੰਧਕਾਂ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਪਿਛਲੇ ਸਾਲ ਵੀ ਕਰਵਾਈ ਸੀ ਤੇ ਐਤਕੀ ਵੀ ਉਤਸ਼ਾਹ ਬਹੁਤ ਦੇਖਣ ਨੂੰ ਮਿਲਿਆ। ਅੱਛੀ ਗੱਲ ਹੈ ਕਿ 15 ਸਾਲ ਤੋਂ ਘੱਟ ਬੱਚਿਆਂ ਨੇ ਵੀ ਪਾਰਟੀਸਪੇਟ ਕੀਤਾ ਹੈ, ਲੜਕਿਆਂ ਨੇ ਵੀ, ਲੜਕੀਆਂ ਨੇ ਵੀ, ਔਰ 50 ਸਾਲ ਤੋਂ ਉੱਪਰ ਦੇ ਜਿਹੜੇ ਮੈਨ ਵੂਮਨ, ਉਹਨਾਂ ਦੇ ਵਿੱਚ ਵੀ ਅੱਛੀ ਪਾਰਟੀਸਪੇਸ਼ਨ ਹੈ। ਸੋ ਵਧੀਆ ਗੱਲ ਹੈ। ਸਾਨੂੰ ਸਾਡੀ ਸਿਹਤ ਨੂੰ ਵਧੀਆ ਰੱਖਣ ਵਾਸਤੇ ਜ਼ਰੂਰੀ ਹੈ ਕਿ ਆਪਾਂ ਕੋਈ ਨਾ ਕੋਈ ਐਕਸਰਸਾਈਜ਼, ਇਸ ਤਰ੍ਹਾਂ ਦੀਆਂ ਕੋਈ ਯੋਗ ਅਭਿਆਸ, ਇਹ ਸਾਨੂੰ ਕਰਦੇ ਰਹਿਣਾ ਚਾਹੀਦਾ ਹੈ, ਕਿਉਂਕਿ ਸਿਹਤ ਸਭ ਤੋਂ ਪਹਿਲਾਂ ਜ਼ਰੂਰੀ ਹੈ। ਜੇ ਸਿਹਤ ਆ, ਫੇਰ ਹੀ ਅਸੀਂ ਕੁਛ ਨਾ ਕੁਛ ਕੰਮਕਾਰ ਕਰ ਸਕਦੇ ਹਾਂ, ਫੇਰ ਹੀ ਸਮਾਜ ਦੀ ਸੇਵਾ ਕਰ ਸਕਦੇ ਹਾਂ, ਹੋਰ ਜ਼ਿੰਮੇਵਾਰੀਆਂ ਨਿਭਾ ਸਕਦੇ ਹਾਂ। ਸੋ ਬਹੁਤ ਅੱਛੇ ਜਿਹੜੇ ਉੱਦਮ ਉਪਰਾਲੇ ਆ। ਸਾਨੂੰ ਮੈਂ ਜਿੱਥੇ ਕਲੱਬ ਨੇ, ਹੋਰ ਪ੍ਰਬੰਧਕਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ, ਬਾਕੀ ਵੀ ਮੈਂ ਜ਼ਿਲ੍ਹੇ ਦੇ ਵਿੱਚ ਵੀ ਇਹੀ ਅਪੀਲ ਕਰੂੰਗਾ, ਖਾਸ ਕਰਕੇ ਨੌਜਵਾਨ ਵਰਗ ਨੂੰ, ਸਮੂਹ ਕਲੱਬਾਂ ਨੂੰ, ਬਾਕੀ ਸੰਸਥਾਵਾਂ ਨੂੰ ਕਿ ਸਾਨੂੰ ਨਰੋਏ ਸਮਾਜ ਦੀ ਸਿਰਜਣਾ ਵਾਸਤੇ ਇਹੋ ਜਿਹੇ ਉਪਰਾਲੇ ਕਰਦੇ ਰਹਿਣਾ ਚਾਹੀਦਾ, ਤਾਂ ਕਿ ਸਾਡੀ ਜਿਹੜੀ ਨੌਜਵਾਨੀ ਆ, ਉਹ ਨਸ਼ਿਆਂ ਤੋਂ ਵੀ ਦੂਰ ਰਹਿ ਸਕੇ ਔਰ ਆਪਣੇ ਆਪ ਨੂੰ ਸੰਭਾਲ ਵੀ ਸਕੇ ਤੇ ਉਹ ਸਮਾਜ ਦਾ ਵੀ ਕੁਝ ਨਾ ਕੁਝ ਕਰ ਸਕੇ। ਸੋ ਬਹੁਤ ਬਹੁਤ ਮੁਬਾਰਕਬਾਦ ਵੀ, ਸਾਰੀ ਪ੍ਰੈਸ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਸਾਰੇ ਪ੍ਰਬੰਧਕਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਤੇ ਬਹੁਤ ਬਹੁਤ ਵਧਾਈ ਦਿੰਦੇ ਹਾਂ। ਬਹੁਤ ਅੱਛਾ ਜਿਹੜਾ ਉਪਰਾਲਾ ਹੈ। ਸੋ ਇਹੋ ਜਿਹੇ ਕੰਮ ਜਿਹੜੇ ਆ ਹਮੇਸ਼ਾ ਜਾਰੀ ਰਹਿਣੇ ਚਾਹੀਦੇ ਆ। ਬਹੁਤ ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ।
ਤੁਸੀਂ ਕੀ ਕਹਿਣਾ ਚਾਹੋਗੇ, ਨੌਜਵਾਨ ਨੂੰ ਕੀ ਅਪੀਲ ਕਰਨਾ ਚਾਹੋਗੇ ਇਸ ਬਾਰੇ?
ਪਹਿਲਾਂ ਤਾਂ ਅੱਜ ਦੇ ਇਸ ਪ੍ਰੋਗਰਾਮ ਦੀ ਜਿਹੜਾ ਮਲਖੰਭ ਐਸੋਸੀਏਸ਼ਨ ਨੇ ਰੱਖਿਆ, ਉਹਦੇ ਵਾਸਤੇ ਬਹੁਤ ਬਹੁਤ ਮੁਬਾਰਕਾਂ, ਵਧਾਈਆਂ। ਬੜਾ ਮੇਲਾ ਲੱਗਾ ਹੋਇਆ, ਖੁਸ਼ੀ ਦਾ ਮਾਹੌਲ ਆ ਪੂਰਾ ਤੇ ਸਾਰੇ ਮਤਲਬ ਚੰਗੇ ਵਧੀਆ ਟਰੈਕ ਸੂਟ ਪਾ ਕੇ ਤੇ ਰੇਸ ਲਾ ਰਹੇ ਆ। ਛੋਟੇ ਬੱਚਿਆਂ ਤੋਂ ਲੈ ਕੇ 10 ਸਾਲ ਤੋਂ ਛੋਟੇ ਤੋਂ ਮਤਲਬ 10 ਸਾਲ ਤੱਕ ਦੇ ਤੇ ਉੱਪਰ ਦਾ ਕੋਈ ਹੱਦ ਹੀ ਨਹੀਂ ਰੱਖੀ ਇਹਨਾਂ ਨੇ, ਕਹਿੰਦੇ ਜਿੰਨੀ ਮਰਜ਼ੀ ਉਮਰ ਵਾਲੇ ਭੱਜ ਸਕਦੇ ਆ। ਤੇ ਬਹੁਤ ਵਧੀਆ ਉਪਰਾਲਾ ਇਹਨਾਂ ਦਾ ਤੇ ਸਿਹਤ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੈ ਜਿਹੜੀ ਭੱਜ ਨੱਠ ਹੈ ਤੇ ਇਸ ਤਰ੍ਹਾਂ ਦਾ ਉਪਰਾਲਾ ਕਰਦੇ ਰਹਿਣਾ ਚਾਹੀਦਾ। ਇਹਦੇ ਵਿੱਚ ਜਿਹੜੇ ਆਪਣੇ ਪ੍ਰਧਾਨ ਆ ਮਲਖੰਭ ਐਸੋਸੀਏਸ਼ਨ ਦੇ ਬਿੰਟਾ ਜੀ ਤੇ ਗੋਪਾਲ ਜੀ, ਮੱਖਣ ਜੀ, ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ, ਚਾਹਤ ਜੀ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਗੋਨਿਆਣੇ ਵਿੱਚ ਪਿਛਲੇ ਸਾਲ ਵੀ ਇਹਨਾਂ ਨੇ ਇਹ ਪ੍ਰੋਗਰਾਮ ਕਰਾਇਆ ਸੀ ਤੇ ਇਸ ਵਾਰੀ ਵੀ ਕਰਾ ਰਹੇ ਆ ਤੇ ਬਹੁਤ ਵਧੀਆ ਉਪਰਾਲਾ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਪ੍ਰੈਸ ਦਾ ਸਾਰੀ ਦਾ ਧੰਨਵਾਦ, ਸਾਰੇ ਬੱਚੇ ਜਿਹੜੇ ਛੋਟੇ ਆਏ ਆ, ਵੱਡੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੈਪਟਨ ਲਖਵਿੰਦਰ ਸਿੰਘ ਹੈ, ਮੈਂ ਇੰਚਾਰਜ ਆਫੀਸਰ ਸੀਪਾਈਟ ਕਾਲਚਰਾਣੀ, Centre for Training Employment of Punjab Youth। ਇਹ ਜਿਹੜਾ ਸਾਡਾ ਸੈਂਟਰ ਹੈ, ਇਹ ਪੰਜਾਬ ਗਵਰਨਮੈਂਟ ਦਾ ਜਿਹੜਾ ਤਿੰਨ ਜ਼ਿਲ੍ਹਿਆਂ ਦਾ ਸੈਂਟਰ ਹੈ। ਬਠਿੰਡਾ ਦਾ, ਜੋ ਬਠਿੰਡਾ ਤੋਂ ਲੰਬੀ ਰੋਡ ਤੇ ਜਦੋਂ ਆਪਾਂ ਜਾਂਦੇ ਹਾਂ, ਉਦੋਂ ਕਾਲਚਰਾਣੀ ਪਿੰਡ ਦੇ ਵਿੱਚ ਬਣਿਆ ਵਾ। ਸਾਡੇ ਕੋਲੇ 18 ਸਾਲ ਤੋਂ ਲੈ ਕੇ 21 ਸਾਲ ਦਾ ਯੂਥ, ਜਿਹੜੇ ਵੀ ਕਿਸੇ ਵੀ ਫੀਲਡ ਦੀ ਤਿਆਰੀ ਕਰਨਾ ਚਾਹੁੰਦੇ ਹੈ, ਉਹ ਮਤਲਬ ਸਾਡੇ ਕੋਲੇ ਆ ਕੇ ਉੱਥੇ ਤਿਆਰੀ ਕਰਦੇ ਹੈ। ਫ੍ਰੀ ਹੋਸਟਲ ਦੀ ਜਿਹੜੀ ਸਾਡੇ ਕੋਲੇ ਸੁਵਿਧਾ ਹੈ, ਫ੍ਰੀ ਅਸੀਂ ਕਲਾਸਾਂ ਕਰਵਾਉਂਦੇ ਹਾਂ ਔਰ ਫ੍ਰੀ ਆਫ ਕੋਸਟ ਹੀ ਉੱਥੇ ਹਰ ਚੀਜ਼ ਦੀ ਤਿਆਰੀ ਹੁੰਦੀ ਹੈ ਫਿਜ਼ੀਕਲ ਦੀ। ਸੋ ਇਹ ਪੰਜਾਬ ਗਵਰਨਮੈਂਟ ਦਾ ਜਿਹੜਾ ਇੱਕ ਬਣਿਆ ਵਾ ਕੈਂਪ ਹੈ। ਔਰ ਇੱਕ ਚੀਜ਼ ਮੈਂ ਹੋਰ ਦੱਸ ਦਿਆਂ ਕਿ 24 ਨਵੰਬਰ ਤੋਂ ਸਾਡੇ ਕੋਲੇ ਸਿਕਿਉਰਿਟੀ ਗਾਰਡ ਦੇ ਕੋਰਸ ਸ਼ੁਰੂ ਹੋ ਰਹੇ ਹੈ। ਪ੍ਰਧਾਨ ਮੰਤਰੀ ਕੌਸ਼ਲ ਵਿਕਾਸ ਯੋਜਨਾ ਦੇ ਤਹਿਤ ਇਹ ਕੋਰਸ ਹੈ ਜਿਹੜੇ ਫ੍ਰੀ ਆਫ ਕੋਸਟ ਸਾਡੇ ਕੋਲੇ 45 ਦਿਨਾਂ ਵਾਸਤੇ ਚੱਲਣੇ ਹੈ ਔਰ ਉਹਨਾਂ ਨੂੰ ਭਾਰਤ ਸਰਕਾਰ ਦੁਆਰਾ ਪੰਜਾਬ ਗਵਰਨਮੈਂਟ ਦਾ ਐਪਟੀਟਿਊਡ ਸਰਟੀਫਿਕੇਟ ਮਿਲੇਗਾ, ਜਿਹਦੇ ਆਧਾਰ ਤੇ ਉਹਨਾਂ ਨੂੰ ਗਵਰਨਮੈਂਟ ਔਰ ਅਰਧ ਸਰਕਾਰੀ ਜਿਹੜੇ ਵੀ ਮਹਿਕਮੇ, ਉਹਨਾਂ ਦੇ ਵਿੱਚ ਉਹਨਾਂ ਨੂੰ ਜੌਬ ਮਿਲਣਗੇ। ਸੋ ਜਿੰਨੇ ਵੀ ਬੇਰੋਜ਼ਗਾਰ ਯੁਵਕ ਹੈ, ਮੈਂ ਇਸ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਉਹ ਇੱਕ ਵਾਰੀ ਆ ਕੇ ਕਾਲਚਰਾਣੀ ਵਿਜ਼ਿਟ ਕਰਨ ਔਰ ਆਪਣੀ ਰਜਿਸਟ੍ਰੇਸ਼ਨ ਕਰਵਾਉਣ। ਉਹਨਾਂ ਨੂੰ ਯੋਗਤਾ ਦੇ ਅਨੁਸਾਰ ਨੌਕਰੀ ਲਈ ਅਸੀਂ ਫੋਨ ਕਰਕੇ ਦੱਸਾਂਗੇ। ਕਿਸੇ ਪ੍ਰਕਾਰ ਦਾ ਕੋਰਸ ਆਉਂਦਾ ਹੈ ਤਾਂ ਵੀ ਉਹਨਾਂ ਨੂੰ ਦੱਸਿਆ ਜਾਏਗਾ।
ਕੋਈ ਐਗਰੀਮੈਂਟ ਨਹੀਂ ਜੀ ਇਹ।
ਉਮਰ ਦਾ ਕੋਈ ਹੈ?
ਹਾਂ, ਉਮਰ ਦਾ ਜੋ ਜਿਸ ਤਰੀਕੇ ਦੀ ਭਰਤੀ ਹੈ, ਬੱਚਾ ਅਗਰ ਫੌਜ ਦੀ ਭਰਤੀ ਦੇਖਣਾ ਚਾਹੁੰਦਾ ਹੈ ਤਾਂ ਉਹ ਉਮਰ ਉਹਦੇ ਤੇ ਲਾਗੂ ਹੋ ਜਾਂਦੀ ਹੈ। ਅਗਰ ਉਹ ਪੰਜਾਬ ਪੁਲਿਸ ਦੀ ਭਰਤੀ ਦੇਖਣਾ ਚਾਹੁੰਦਾ ਤਾਂ ਪੰਜਾਬ ਪੁਲਿਸ ਦੀ ਉਹਦੇ ਤੇ ਲਾਗੂ ਹੋ ਜਾਂਦੀ ਹੈ। ਲੇਕਿਨ ਸਿਕਿਉਰਿਟੀ ਗਾਰਡ ਦੀ ਉਮਰ 21 ਸਾਲ ਤੋਂ ਲੈ ਕੇ 28 ਸਾਲ ਤੱਕ ਹੈ। ਉਹ ਬੱਚੇ ਸਿਕਿਉਰਿਟੀ ਗਾਰਡ ਦੇ ਕੋਰਸ ਸਾਡੇ ਕੋਲੇ ਕਰ ਸਕਦੇ ਆ।
ਇੱਕ ਮਹਿਲਾਵਾਂ ਦਾ ਵੀ ਜੀ ਕਿ ਸਾਰੇ
ਹਾਂ, ਲੜਕੀਆਂ ਦਾ ਸਾਡੇ ਕੋਲੇ ਰਹਿਣ ਦਾ ਨਹੀਂ ਹੈ, ਹੋਸਟਲ ਸੁਵਿਧਾ ਲੜਕੀਆਂ ਦੀ ਨਹੀਂ ਹੈ, ਲੇਕਿਨ ਲੜਕੀਆਂ ਸਾਡੇ ਕੋਲੇ ਮਾਰਨਿੰਗ ਟਾਈਮ ਆ ਕੇ ਸ਼ਾਮ ਨੂੰ ਜਾਂਦੀਆਂ, ਜੋ ਕੋਰਸ ਵੀ ਕਰ ਰਹੀਆਂ ਔਰ ਕਲਾਸਾਂ ਵੀ ਕਰ ਰਹੀਆਂ, ਔਰ ਬਹੁਤ ਵਧੀਆ ਰਿਜ਼ਲਟ ਹੈ ਆਰਮੀ ਦੇ ਵੀ, ਪੰਜਾਬ ਪੁਲਿਸ ਦੇ ਵੀ ਔਰ ਸਿਕਿਉਰਿਟੀ ਗਾਰਡ ਦੇ। ਪਿਛਲੇ ਸਾਲ ਦੇ ਚੱਲੇ ਹੋਏ ਜਿਹੜੇ ਸਾਡੇ ਬੱਚਿਆਂ ਨੇ ਕੀਤੇ ਹੋਏ ਆ, ਉਹ ਸਾਰੇ ਬੱਚੇ ਤਕਰੀਬਨ ਪੈਸਕੋ ਦੇ ਥਰੂ ਅੱਜ ਜੇਲ੍ਹ ਦੇ ਵਿੱਚ ਜਾਂ ਏਮਜ਼ ਦੇ ਵਿੱਚ ਸਰਵਿਸ ਕਰ ਰਹੇ ਆ। ਸੋ ਪੰਜਾਬ ਗਵਰਨਮੈਂਟ ਦਾ ਉਪਰਾਲਾ ਹੈ ਔਰ ਇਹਦਾ ਸਾਰਿਆਂ ਨੂੰ ਫਾਇਦਾ ਲੈਣਾ ਚਾਹੀਦਾ ਹੈ।